ਦੇਖੋ, ਤੀਹ ਤਰੀਕ ਨੂੰ ਜਿਹੜਾ ਪੰਜਾਬ ਮੁਕੰਮਲ ਬੰਦ ਦਾ ਸੱਦਾ ਹੈ, ਉਹ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਸੱਤ ਵਜੇ ਤੋਂ ਚਾਰ ਵਜੇ ਤੱਕ। ਸੋ ਇਹ ਰੋਸ ਜਿਹੜਾ ਸਰਕਾਰਾਂ ਪ੍ਰਤੀ, ਜਿਹੜੀ ਭਾਰਤ ਸਰਕਾਰ ਹੈ ਉਹਨੇ ਕੋਈ ਹੁਣ ਤੱਕਰ ਜਿਹੜੀ ਬਾਂਹ ਨਹੀਂ ਪਕੜੀ ਕਿਸਾਨਾਂ ਦੀ। ਜਿਵੇਂ ਤੁਸੀਂ ਦੇਖੋ ਕਿ ਅੱਜ ਤੇਤੀਵਾਂ ਦਿਨ ਚੱਲ ਰਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਦਾ ਅਠਾਰਾਂ ਕਿਲੋ ਵਜਨ ਘਟ ਗਿਆ, ਉਹਨਾਂ ਨੂੰ ਬੈਠਿਆਂ ਨੂੰ ਅੱਜ ਤੇਤੀ ਦਿਨ ਹੋ ਗਏ ਨੇ। ਸੋ ਉਹ ਮੈਂ ਸਮਝਦਾ ਹਾਂ ਕਿ ਇਹ ਸਰਕਾਰ ਅਣਗੌਲਿਆਂ ਕਰ ਰਹੀ ਹੈ, ਘੇਸਲ ਵੱਟੀ ਬੈਠੀ ਹੈ। ਸੋ ਰੋਸ ਵਜੋਂ ਪੰਜਾਬ ਸਰਕਾਰ ਜਿਹੜੀ ਹੈ ਵੀ ਗੋਡੇ ਟੇਕੀ ਬੈਠੀ ਭਾਰਤ ਸਰਕਾਰ ਦੇ ਅੱਗੇ। ਇਸ ਕਰਕੇ ਪੂਰਾ ਮੁਕੰਮਲ ਪੰਜਾਬ ਬੰਦ ਦਾ ਸੱਦਾ ਜਿਹੜਾ ਉਹ ਅੱਜ ਅਸੀਂ ਅਪੀਲ ਕੀਤੀ ਹੈ ਲੋਕਾਂ ਨੂੰ ਜਾ ਕੇ ਬਾਜ਼ਾਰ ਦੇ ਵਿੱਚ। ਸੋ ਉਹ ਸਾਰਿਆਂ ਨੇ ਬੜਾ ਸਾਨੂੰ ਭਰਵਾਂ ਹੁੰਗਾਰਾ ਦਿੱਤਾ। ਉਹ 'ਚ ਚਾਹੇ ਬੱਸ ਆਪਰੇਟਰ ਯੂਨੀਅਨ ਹੈ, ਉਹਦੇ ਵਿੱਚ ਚਾਹੇ ਟਰਾਂਸਪੋਰਟ ਯੂਨੀਅਨ ਹੈ, ਚਾਹੇ ਟੈਕਸੀ ਯੂਨੀਅਨ ਹੈ, ਚਾਹੇ ਆਟੋ ਰਿਕਸ਼ਾ ਯੂਨੀਅਨ ਹੈ, ਚਾਹੇ ਵਪਾਰ ਮੰਡਲ ਹੈ, ਚਾਹੇ ਸਾਡੇ ਮੰਡੀ ਦੇ ਪ੍ਰਧਾਨ ਨੇ, ਸਾਰਿਆਂ ਨੇ ਸਾਨੂੰ ਮੁਕੰਮਲ ਸਮਰਥਨ ਦੇਣ ਦੀ ਗੱਲ ਆਖੀ ਹੈ। ਸੋ ਇਹ ਉਦੋਂ ਨੂੰ ਪੂਰਨ ਜਿਹੜਾ ਪੰਜਾਬ ਮੁਕੰਮਲ ਬੰਦ ਹੋਏਗਾ ਸੱਤ ਵਜੇ ਤੋਂ ਚਾਰ ਵਜੇ ਤੱਕ ਤੀਹ ਦਸੰਬਰ ਨੂੰ। ਦੇਖੋ, ਤੀਹ ਤਰੀਕ ਨੂੰ ਜਿਹੜਾ ਪੰਜਾਬ ਮੁਕੰਮਲ ਬੰਦ ਦਾ ਸੱਦਾ ਹੈ, ਉਹ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਸੱਤ ਵਜੇ ਤੋਂ ਚਾਰ ਵਜੇ ਤੱਕ। ਸੋ ਇਹ ਰੋਸ ਜਿਹੜਾ ਸਰਕਾਰਾਂ ਪ੍ਰਤੀ, ਜਿਹੜੀ ਭਾਰਤ ਸਰਕਾਰ ਹੈ ਉਹਨੇ ਕੋਈ ਹੁਣ ਤੱਕਰ ਜਿਹੜੀ ਬਾਂਹ ਨਹੀਂ ਪਕੜੀ ਕਿਸਾਨਾਂ ਦੀ। ਜਿਵੇਂ ਤੁਸੀਂ ਦੇਖੋ ਕਿ ਅੱਜ ਤੇਤੀਵਾਂ ਦਿਨ ਚੱਲ ਰਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਦਾ ਅਠਾਰਾਂ ਕਿਲੋ ਵਜਨ ਘਟ ਗਿਆ, ਉਹਨਾਂ ਨੂੰ ਬੈਠਿਆਂ ਨੂੰ ਅੱਜ ਤੇਤੀ ਦਿਨ ਹੋ ਗਏ ਨੇ। ਸੋ ਉਹ ਮੈਂ ਸਮਝਦਾ ਹਾਂ ਕਿ ਇਹ ਸਰਕਾਰ ਅਣਗੌਲਿਆਂ ਕਰ ਰਹੀ ਹੈ, ਘੇਸਲ ਵੱਟੀ ਬੈਠੀ ਹੈ। ਸੋ ਰੋਸ ਵਜੋਂ ਪੰਜਾਬ ਸਰਕਾਰ ਜਿਹੜੀ ਹੈ ਵੀ ਗੋਡੇ ਟੇਕੀ ਬੈਠੀ ਭਾਰਤ ਸਰਕਾਰ ਦੇ ਅੱਗੇ। ਇਸ ਕਰਕੇ ਪੂਰਾ ਮੁਕੰਮਲ ਪੰਜਾਬ ਬੰਦ ਦਾ ਸੱਦਾ ਜਿਹੜਾ ਉਹ ਅੱਜ ਅਸੀਂ ਅਪੀਲ ਕੀਤੀ ਹੈ ਲੋਕਾਂ ਨੂੰ ਜਾ ਕੇ ਬਾਜ਼ਾਰ ਦੇ ਵਿੱਚ। ਸੋ ਉਹ ਸਾਰਿਆਂ ਨੇ ਬੜਾ ਸਾਨੂੰ ਭਰਵਾਂ ਹੁੰਗਾਰਾ ਦਿੱਤਾ। ਉਹ 'ਚ ਚਾਹੇ ਬੱਸ ਆਪਰੇਟਰ ਯੂਨੀਅਨ ਹੈ, ਉਹਦੇ ਵਿੱਚ ਚਾਹੇ ਟਰਾਂਸਪੋਰਟ ਯੂਨੀਅਨ ਹੈ, ਚਾਹੇ ਟੈਕਸੀ ਯੂਨੀਅਨ ਹੈ, ਚਾਹੇ ਆਟੋ ਰਿਕਸ਼ਾ ਯੂਨੀਅਨ ਹੈ, ਚਾਹੇ ਵਪਾਰ ਮੰਡਲ ਹੈ, ਚਾਹੇ ਸਾਡੇ ਮੰਡੀ ਦੇ ਪ੍ਰਧਾਨ ਨੇ, ਸਾਰਿਆਂ ਨੇ ਸਾਨੂੰ ਮੁਕੰਮਲ ਸਮਰਥਨ ਦੇਣ ਦੀ ਗੱਲ ਆਖੀ ਹੈ। ਸੋ ਇਹ ਉਦੋਂ ਨੂੰ ਪੂਰਨ ਜਿਹੜਾ ਪੰਜਾਬ ਮੁਕੰਮਲ ਬੰਦ ਹੋਏਗਾ ਸੱਤ ਵਜੇ ਤੋਂ ਚਾਰ ਵਜੇ ਤੱਕ ਤੀਹ ਦਸੰਬਰ ਨੂੰ। ਦੇਖੋ, ਤੀਹ ਤਰੀਕ ਨੂੰ ਜਿਹੜਾ ਪੰਜਾਬ ਮੁਕੰਮਲ ਬੰਦ ਦਾ ਸੱਦਾ ਹੈ, ਉਹ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਸੱਤ ਵਜੇ ਤੋਂ ਚਾਰ ਵਜੇ ਤੱਕ। ਸੋ ਇਹ ਰੋਸ ਜਿਹੜਾ ਸਰਕਾਰਾਂ ਪ੍ਰਤੀ, ਜਿਹੜੀ ਭਾਰਤ ਸਰਕਾਰ ਹੈ ਉਹਨੇ ਕੋਈ ਹੁਣ ਤੱਕਰ ਜਿਹੜੀ ਬਾਂਹ ਨਹੀਂ ਪਕੜੀ ਕਿਸਾਨਾਂ ਦੀ। ਜਿਵੇਂ ਤੁਸੀਂ ਦੇਖੋ ਕਿ ਅੱਜ ਤੇਤੀਵਾਂ ਦਿਨ ਚੱਲ ਰਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਦਾ ਅਠਾਰਾਂ ਕਿਲੋ ਵਜਨ ਘਟ ਗਿਆ, ਉਹਨਾਂ ਨੂੰ ਬੈਠਿਆਂ ਨੂੰ ਅੱਜ ਤੇਤੀ ਦਿਨ ਹੋ ਗਏ ਨੇ। ਸੋ ਉਹ ਮੈਂ ਸਮਝਦਾ ਹਾਂ ਕਿ ਇਹ ਸਰਕਾਰ ਅਣਗੌਲਿਆਂ ਕਰ ਰਹੀ ਹੈ, ਘੇਸਲ ਵੱਟੀ ਬੈਠੀ ਹੈ। ਸੋ ਰੋਸ ਵਜੋਂ ਪੰਜਾਬ ਸਰਕਾਰ ਜਿਹੜੀ ਹੈ ਵੀ ਗੋਡੇ ਟੇਕੀ ਬੈਠੀ ਭਾਰਤ ਸਰਕਾਰ ਦੇ ਅੱਗੇ। ਇਸ ਕਰਕੇ ਪੂਰਾ ਮੁਕੰਮਲ ਪੰਜਾਬ ਬੰਦ ਦਾ ਸੱਦਾ ਜਿਹੜਾ ਉਹ ਅੱਜ ਅਸੀਂ ਅਪੀਲ ਕੀਤੀ ਹੈ ਲੋਕਾਂ ਨੂੰ ਜਾ ਕੇ ਬਾਜ਼ਾਰ ਦੇ ਵਿੱਚ। ਸੋ ਉਹ ਸਾਰਿਆਂ ਨੇ ਬੜਾ ਸਾਨੂੰ ਭਰਵਾਂ ਹੁੰਗਾਰਾ ਦਿੱਤਾ। ਉਹ 'ਚ ਚਾਹੇ ਬੱਸ ਆਪਰੇਟਰ ਯੂਨੀਅਨ ਹੈ, ਉਹਦੇ ਵਿੱਚ ਚਾਹੇ ਟਰਾਂਸਪੋਰਟ ਯੂਨੀਅਨ ਹੈ, ਚਾਹੇ ਟੈਕਸੀ ਯੂਨੀਅਨ ਹੈ, ਚਾਹੇ ਆਟੋ ਰਿਕਸ਼ਾ ਯੂਨੀਅਨ ਹੈ, ਚਾਹੇ ਵਪਾਰ ਮੰਡਲ ਹੈ, ਚਾਹੇ ਸਾਡੇ ਮੰਡੀ ਦੇ ਪ੍ਰਧਾਨ ਨੇ, ਸਾਰਿਆਂ ਨੇ ਸਾਨੂੰ ਮੁਕੰਮਲ ਸਮਰਥਨ ਦੇਣ ਦੀ ਗੱਲ ਆਖੀ ਹੈ। ਸੋ ਇਹ ਉਦੋਂ ਨੂੰ ਪੂਰਨ ਜਿਹੜਾ ਪੰਜਾਬ ਮੁਕੰਮਲ ਬੰਦ ਹੋਏਗਾ ਸੱਤ ਵਜੇ ਤੋਂ ਚਾਰ ਵਜੇ ਤੱਕ ਤੀਹ ਦਸੰਬਰ ਨੂੰ।